ਇਹਨਾਂ ਨਾਲ ਬੋਲਣਾ ਵੀ ਤੀਰ ਨਾਲ ਤੀਰ ਮਿਲਾ ਦਿਓ। ਇਹ ਆ ਚੀਜ਼ ਆ, ਆਹ ਦੇਖੋ, 11 ਲੱਗ ਗਿਆ, ਹੁਣ ਨੰਬਰ 12 ਤੇ ਆ।
ਲਓ ਜੀ, ਲਾਈਟਾਂ ਵੀ ਜਗਦੀਆਂ, ਪੱਖੇ ਵੀ ਚੱਲਦੇ, ਨਾਲ ਨਾਲ ਤੁਰੀ ਜਾਂਦੇ ਆ।
ਉੱਪਰ ਹੀ ਪਹਿਲਾਂ ਰੋਟੀ ਪਾਣੀ ਅਸੀਂ ਉੱਪਰ ਹੀ ਬਣਾਉਂਦੇ ਆ।
ਅੱਛਾ।
ਜਿਹੜੀ ਮੇਰੀ ਲੇਬਰ ਆ, 10 ਬੰਦੇ ਅਸੀਂ ਉੱਪਰ ਹੁੰਨੇ ਆ।
ਮੰਨ ਲਓ ਇਹਨੂੰ ਢਾਹ ਕੇ ਪਾਉਂਦੇ, ਘੱਟੋ ਘੱਟ 1.5-2 ਸਾਲਾਂ ਤੇ ਕੰਮ ਜਾਂਦਾ।
ਹਾਂ।
ਹੁਣ ਵੱਧ ਤੋਂ ਵੱਧ 1.5 ਮਹੀਨਾ ਲੱਗੂ।
ਅੱਜ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਜਿਹੀ ਸਟੋਰੀ ਦਿਖਾਉਣੀ ਹੈ। ਮੈਂ ਪਹਿਲਾਂ ਦਿਖਾਵਾਂਗਾ ਪਿਛਲੇ ਪਾਸੇ ਨੂੰ, ਇੱਕ ਸੀਨ ਦਿਖਾਓ। ਇਹ ਪਿਛਲੇ ਪਾਸੇ ਇਹ ਭਾਰਤ ਮਾਲਾ ਪ੍ਰੋਜੈਕਟ ਜਿਹੜਾ ਚੱਲਦਾ ਪਿਆ ਹੈ ਭਾਰਤ ਸਰਕਾਰ ਦਾ, ਉਹਦੀ ਇੱਕ ਸੜਕ ਆ। ਤੇ ਮੈਂ ਇਸ ਟਾਈਮ ਜਿਹੜਾ ਹੈਗਾ ਇਹ ਬਠਿੰਡੇ ਜ਼ਿਲ੍ਹੇ 'ਚ ਖੜ੍ਹਾ, ਪਰ ਮੈਂ ਬਰਨਾਲੇ ਜ਼ਿਲ੍ਹੇ 'ਚ ਵੀ ਖੜ੍ਹਾ। ਹੁਣ ਤੁਸੀਂ ਕਹੋਗੇ ਵੀ ਇਹ ਕੀ ਕਹੀਏ ਨਾ, ਇਹ ਜੇ ਮੈਂ ਇੱਥੇ ਹੋ ਜਾਂਦਾ ਇਹ ਬਠਿੰਡਾ ਜ਼ਿਲ੍ਹਾ, ਤੇ ਜੇ ਮੈਂ ਇੱਥੇ ਹੋ ਗਿਆ ਇਹ ਬਰਨਾਲਾ ਜ਼ਿਲ੍ਹਾ, ਯਾਨੀ ਬਿਲਕੁਲ ਹੱਦ ਦੇ ਉੱਤੇ, ਯਾਨੀ ਵੱਟ ਦੇ ਜੇ ਮੈਂ ਇੱਧਰ ਹੋ ਜਾਂਦਾ ਤੇ ਬਠਿੰਡਾ, ਇੱਧਰ ਹੋ ਜਾਂਦਾ ਤੇ ਬਰਨਾਲਾ। ਇਹ ਭਾਰਤਮਾਲਾ ਦੇ ਮੈਂ ਸੈਂਟਰ 'ਚ ਖੜ੍ਹਾ ਤੇ ਇੱਧਰ ਪਿਛਲੇ ਬੰਨੇ ਸੜਕ ਜਾ ਰਹੀ ਹੈ। ਪਰ ਤੁਸੀਂ ਹੈਰਾਨ ਹੋਵੋਗੇ, ਇੱਕ ਕੋਠੀ ਹੈ, ਇਹ ਕੋਠੀ ਸੈਂਟਰ ਦੇ ਵਿੱਚ ਆ ਜਾਂਦੀ ਆ, ਯਾਨੀ ਜਿਹੜੀ ਸੜਕ ਭਾਰਤਮਾਲਾ ਆਉਂਦੀ ਉਹਦੇ ਵਿੱਚ ਕੋਠੀ ਆ ਜਾਂਦੀ ਹੈ। ਤੇ ਇਹਦਾ ਪੈ ਜਾਂਦਾ ਰੌਲਾ, ਇਹਦਾ ਰੌਲਾ ਇੱਥੋਂ ਤੱਕ ਪੈ ਜਾਂਦਾ ਕਿ ਇਹਨਾਂ ਜੀਆਂ ਨੂੰ ਕਈ ਵਾਰ ਆ ਜਿਹੜਾ ਟਾਵਰ ਹੈ ਨਾ ਬਿਜਲੀ ਵਾਲਾ, ਇਹਦੇ ਤੇ ਵੀ ਚੜ੍ਹਨਾ ਪੈਂਦਾ। ਹੋ ਸਕਦਾ ਤੁਸੀਂ ਕਈ ਵਾਰ ਖਬਰਾਂ ਸੁਣੀਆਂ ਹੋਣ। ਉਹ ਚੜ੍ਹਨਾ ਕਿਉਂ ਪੈਂਦਾ ਹੈ ਕਿ ਘਰ ਦੇ ਪਰਿਵਾਰ ਦੇ ਮੈਂਬਰ ਕਹਿੰਦੇ ਆ ਕਿ ਸਾਡੀ ਜਿਹੜੀ ਕੋਠੀ ਅਸੀਂ ਢਾਉਣ ਨਹੀਂ ਦੇਣੀ, ਜਾਂ ਤੁਸੀਂ ਸਾਨੂੰ ਬਣਦਾ ਇਹਦਾ ਮੁਆਵਜ਼ਾ ਦਿਓ, ਜਾਂ ਹੋਰ ਗੱਲ ਕੀ ਸੀ। ਆਪਾਂ ਉਸ ਵੀਰ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਵੀ ਆਖਰ ਇਹ ਜਿਹੜੀ ਕੋਠੀ ਆ ਹੁਣ ਇਹਨੂੰ ਰੇੜ ਕੇ ਗਾਂਹ ਲਿਜਾਇਆ ਜਾ ਰਿਹਾ। ਉਹ ਵੀ ਤੁਹਾਨੂੰ ਦਿਖਾਉਣੇ ਆ ਵੀ ਕੋਠੀ ਨੂੰ ਰੇੜ ਕੇ ਉਹ ਪਿੱਛੇ ਸੀ ਜਿੱਥੇ ਟਰੈਕਟਰ ਆ, ਟਰੈਕਟਰ ਦੇ ਪਿਛਲੇ ਪਾਸੇ ਸੀ ਕੋਠੀ, ਇਹਨੂੰ ਰੇੜ ਕੇ ਕਿੰਨੀ ਅੱਗੇ ਆ ਗਈ ਆ, ਕਿੰਨੀ ਅੱਗੇ ਲੈ ਕੇ ਜਾਣੀ ਆ, ਸਾਰਾ ਇਹ ਮਸਲਾ ਕੀ ਸੀ ਉਹਦੇ ਤੇ ਨਾਲ ਆਪਾਂ ਗੱਲਬਾਤ ਉਸ ਪਰਿਵਾਰ ਦੇ ਮੈਂਬਰ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਜੀ ਵਧੀਆ।
ਕੀ ਨਾਂ ਆ?
ਮੇਰਾ ਨਾਮ ਸੁਖਪ੍ਰੀਤ ਹੈ ਜੀ।
ਖੁਸ਼ ਬੜੇ ਜੇ, ਕਿਵੇਂ?
ਖੁਸ਼ ਤਾਂ ਬਸ ਇੱਧਰ ਹੀ ਰਹਿੰਦੇ ਆਪਾਂ।
ਅੱਛਾ, ਤੇ ਅੱਛਾ ਪਹਿਲਾਂ ਮੈਨੂੰ ਦੱਸੋ ਵੀ ਇਹ ਪਿੰਡ ਕਿਹੜਾ?
ਇਹ ਪਿੰਡ ਸੰਧੂ ਕਲਾਂ ਜੀ।
ਸੰਧੂ ਕਲਾਂ ਕਿਹੜੇ ਜ਼ਿਲ੍ਹੇ ਚ ਆ ਗਿਆ?
ਇਹ ਬਰਨਾਲੇ ਜ਼ਿਲ੍ਹੇ 'ਚ ਜੀ।
ਤੇ ਜੇ ਆਪਾਂ ਉੱਥੇ ਚਲੇ ਜਾਂਦੇ ਤੇ ਕਿਹੜਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ?
ਉਹ ਪਰਲੀ ਸਾਈਡ ਜੀ ਆਪਣਾ ਉਹ ਬਠਿੰਡਾ ਹੋ ਜਾਂਦਾ ਸ਼ੁਰੂ।
ਬਠਿੰਡਾ ਜ਼ਿਲ੍ਹਾ, ਫੂਲੇ ਵਾਲਾ ਪਿੰਡ ਉੱਧਰ ਆ ਜਾਂਦਾ।
ਇਹ ਹੱਦ ਤੇ ਆ ਗਿਆ ਜੀ ਆਪਣਾ। ਹਾਂਜੀ ਹਾਂਜੀ।
ਚਲੋ, ਇਹ ਹੁਣ ਰੌਲਾ ਕੀ ਸੀ? ਇਹ ਇੱਧਰੋਂ ਸੜਕ ਕਿੱਧਰੋਂ ਆ ਰਹੀ ਹੈ ਤੇ ਜਾ ਕਿੱਧਰ ਰਹੀ?
ਇਹ ਲੁਧਿਆਣਾ ਤੋਂ ਜੀ ਬਠਿੰਡਾ ਹਾਈਵੇ ਬਣ ਰਿਹਾ, ਉਹਦੇ ਵਿੱਚ ਕੋਠੀ ਹੈਗੀ ਸੀ ਆਪਣੀ।
ਅੱਛਾ, ਭਾਰਤ ਮਾਲਾ ਦਾ ਉਹਦੇ ਬਿਲਕੁਲ ਸੈਂਟਰ 'ਚ ਆ ਗਈ।
ਹਾਂਜੀ ਹਾਂਜੀ। ਇਹ ਬਿਲਕੁਲ ਸੈਂਟਰ 'ਚ ਸੀ ਜੀ।
ਅੱਛਾ, ਫਿਰ ਕੀ ਰੌਲਾ ਕੀ ਪਿਆ, ਫਿਰ ਤੁਸੀਂ ਕੀਤਾ ਕੀ?
ਰੌਲਾ ਜੀ ਪਹਿਲਾਂ ਮੁਆਵਜ਼ੇ ਦਾ ਸੀਗਾ ਰੌਲਾ।
ਹਾਂ
ਰੌਲਾ ਫਿਰ ਮੁਆਵਜ਼ਾ ਤਾਂ ਫਿਰ ਉਹਨੇ ਦਿੱਤਾ ਇਹਨਾਂ ਨੇ ਜਿੰਨਾ ਸੀਗਾ, ਤੇ ਮੁੜ ਕੇ ਫਿਰ ਅਸੀਂ ਇਹੀ ਇਲਾਜ ਲੱਭਿਆ ਵੀ ਹਾਂ ਵੀ ਇਹ ਰੋੜ ਕੇ ਕਰ ਲੈਂਦੇ ਹਾਂ ਪਾਸੇ।
ਹਾਂ, ਨਹੀਂ ਕੋਠੀ ਹੁਣ ਤੁਸੀਂ ਰੇੜ ਕੇ ਆਪ ਕਰ ਰਹੇ ਹੋ ਕਿ ਇਹ ਜਿਹੜੀ ਪ੍ਰੋਜੈਕਟ ਵਾਲੀ ਕੰਪਨੀ ਕਰਾ ਰਹੀ ਹੈ?
ਇਹ ਆਪ ਕਰ ਰਹੇ ਆ ਜੀ।
ਤੁਸੀਂ ਆਪ ਕਰ ਰਹੇ ਹੋ।
ਹਾਂਜੀ।
ਇਹ ਕਿੰਨੇ ਪੈਸੇ ਲੱਗਣੇ ਆ?
ਇਹਦਾ 10 ਲੱਖ 37 'ਚ ਠੇਕਾ ਹੋਇਆ ਜੀ।
10 ਲੱਖ 36 ਹਜ਼ਾਰ ਚ।
37,000 'ਚ। ਹਾਂਜੀ।
ਅੱਛਾ, ਤੇ ਇਹ ਕਿੰਨੀ ਰੋੜੀ ਹੁਣ ਤੁਸੀਂ?
ਇਹ ਜੀ 35 ਕੁ ਫੁੱਟ ਜਾ ਵੜੀ ਆਪਣੀ।
35 ਫੁੱਟ,
ਇਹ 300 ਫੁੱਟ ਵਾਂਗੂ ਲੈ ਕੇ ਜਾਣੀ ਹੈ ਜੀ ਆਪਾਂ ਇਹ।
300 ਫੁੱਟ ਅੱਗੇ ਲੈ ਕੇ ਜਾਣੀ।
ਫੁੱਟ ਜੀ। ਹਾਂਜੀ ਹਾਂਜੀ।
ਕਿੰਨੀ ਕੁ ਦੂਰ ਜਾਣੀ ਉੱਥੋਂ?
ਉਹ ਆਪਣੇ ਢੇਰੀਆਂ ਨਹੀਂ ਜਿਹੜੀ,
ਉਹ ਐਂਡ ਤੇ ਜਿੱਥੇ ਢੇਰੀਆਂ ਨੇ, ਇੱਟਾਂ ਨੇ, ਕਿੰਨੇ ਚਿਰ ਚ ਚਲੀ ਜੂ?
ਹਾਂ ਹਾਂਜੀ ਹਾਂਜੀ, ਉੱਥੇ ਜਾਊ। ਇਹ ਲੱਗ ਜੂ ਜੀ ਮਹੀਨਾ ਡੇਢ ਮਹੀਨੇ ਵਾਂਗੂ।
ਅੱਛਾ, ਹੁਣ ਤੱਕ ਜਿੰਨੀ ਰੇੜੀ ਆ ਬਿਲਕੁਲ ਵਧੀਆ ਸੁਰੱਖਿਅਤ ਗਾਂਹ ਤੁਰੀ ਆ ਜੀ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ?
ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ ਹੈ। ਨਾ ਨਾ, ਕੋਈ ਦਿੱਕਤ ਨਹੀਂ ਜੀ।
ਤੇ ਆਓ ਸਾਨੂੰ ਦਿਖਾਓ ਵੀ ਮਾੜਾ ਜਿਹਾ, ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਵੀ ਕੋਠੀ ਜਿਹੜੇ ਰੇੜਨ ਵਾਲੇ ਆ ਉਹ ਕਿਵੇਂ ਰੇੜਦੇ ਆ। ਤੇ ਦੇਖੋ ਤਕਨੀਕ ਕਿੱਡੀ ਵੱਡੀ ਆ, ਪੂਰੀ ਬਣੀ ਬੱਤਰੀ ਕੋਠੀ ਜਿਹੜੀ ਆ ਉਹ ਸਾਰੀ ਦੀ ਸਾਰੀ ਰੇੜ੍ਹੀ ਜਾ ਰਹੀ ਹੈ। ਲਓ, ਉਹਨਾਂ ਨੇ ਆਪਦਾ ਜਿਹੜਾ ਵਿਸ਼ਵਕਰਮਾ ਵਾਲੇ ਕਹਿੰਦਾ ਸਾਡਾ ਜਹਾਜ਼ ਚੱਲਿਆ। ਇਹ ਜਹਾਜ਼ ਕੀ ਤੇ ਜਹਾਜ਼ ਦਾ ਡਰਾਈਵਰ ਕੌਣ ਆ?
ਸਾਰੇ ਡਰਾਈਵਰ
ਸਾਰੇ। ਅੱਛਾ, ਆਹ ਲਿਖਿਆ ਇਹਨੇ ਸਾਡਾ ਜਹਾਜ਼ ਚੱਲਿਆ। ਤੇ ਕਿੰਨੇ ਜੈਕ ਲੱਗੇ ਨੇ ਸਾਰੀ ਕੋਠੀ ਨੂੰ?
ਇਹਨੂੰ ਜੈਕ ਜੀ ਲੱਗੇ ਆ ਇਸ ਟਾਈਮ ਤਾਂ 50 ਕੁ ਜੈਕ ਲੱਗੇ ਆ।
ਅੱਛਾ ਜੀ।
ਹਾਂਜੀ।
ਤੇ ਉਹ ਤੁਸੀਂ ਮੈਂ ਵੇਖਿਆ ਸੀ ਉੱਪਰ ਵੀ ਲਾਏ ਆ।
ਹਾਂਜੀ, ਹਾਂਜੀ।
ਉਹਦਾ ਮਤਲਬ ਕੀ ਹੈ?
ਉਹ ਮੰਨ ਕੇ ਚੱਲੋ ਵੀ ਉਹ ਕੰਧ, ਜੇ ਕੰਧ ਆਪਾਂ ਨਾ ਲਾਉਂਦੇ ਉਹ ਜੈਕ, ਉਹ ਕੰਧ ਮੰਨ ਲਓ ਵੀ ਬਾਹਰ ਜਾ ਸਕਦੀ ਹੈ, ਵਜਨ ਨਾਲ ਹੀ ਕੰਧ ਰਹਿਣੀ ਆ ਥੱਲੇ ਜੇ ਵਜਨ ਹੋਊਗਾ ਤਾਂ।
ਹਾਂ। ਹੁਣ ਟੋਟਲ 50 ਜੈਕ ਲੱਗੇ?
ਹਾਂਜੀ, ਇਸ ਟਾਈਮ 50 ਕੁ ਜੈਕ ਲੱਗੇ ਨੂੰ।
ਇੱਕ ਦਿਨ ਚ ਕਿੰਨੀ ਕੁ ਅੱਗੇ ਚਲੀ ਜਾਂਦੀ?
ਇਹ ਜੇ ਵੱਡੇ ਜੈਕ ਲਾਈਏ ਫਿਰ ਤਾਂ ਉੱਠ ਜਾਂਦੀ ਆ 10-15 ਫੁੱਟ, ਨਹੀਂ ਤਾਂ 5-7 ਫੁੱਟ ਰੋਜ਼ ਜਾਂਦੀ ਆ ਇੱਕ ਦਿਨ ਦੇ ਵਿੱਚ। ਹਾਂਜੀ।
5-7 ਫੁੱਟ।
ਹਾਂਜੀ, ਹਾਂਜੀ।
ਇਹ ਹੁਣ ਇੱਥੇ ਸੀਗੀ ਆ, ਪਿੱਛੇ ਇੱਧਰ ਦਿਖਾਈ।
ਆਹ ਦੇਖੋ ਜੀ, ਆਹ ਚੀਜ਼ ਆ ਇੱਥੋਂ ਗਈ ਆ ਇਹ।
ਇਹ ਪੂਰੀਆਂ ਤੁਸੀਂ ਨੀਆਂ ਥੱਲਿਓਂ ਚੱਕ ਲਈਆਂ। ਅੱਗੇ ਆ ਜਾਓ ਮਾੜਾ ਜਿਹਾ, ਅੱਗੇ ਆ ਜਾਓ।
ਇਹ ਥੱਲਿਓਂ ਆਪਾਂ ਨੀਆਂ ਤੋਂ ਲੈ ਕੇ ਗਏ ਆ।
ਨਹੀਂ, ਜਿਹੜੀ ਨੀਂਹ ਸੀਗੀ, ਨੀਂਹ ਤੇ ਉੱਤੋਂ ਲੈਂਟਰ ਸੀ, ਬੀਮ ਸੀ, ਇਹ ਕਿੱਥੋਂ ਚੱਕਿਆ?
ਹਾਂਜੀ। ਹਾਂਜੀ, ਹਾਂਜੀ, ਬੀਮ ਤੋਂ ਚੱਕਿਆ, ਬੜਾ ਲੈਂਟਰ ਹੁੰਦਾ।
ਅੱਛਾ।
ਆਪਣੀ ਉਹ ਚੀਜ਼ ਆਪਾਂ ਉਹ ਚੱਕਦੇ ਆ।
ਹਾਂ, ਹਾਂ।
ਉੱਥੋਂ ਚੱਕ ਲੈਂਦੇ ਥੱਲੇ ਪੱਟ ਕੇ।
ਅੱਛਾ ਜੀ।
ਆਪਾਂ 3 ਫੁੱਟ ਥੱਲੇ ਨੂੰ ਪੱਟਦੇ ਆ ਪਹਿਲਾਂ ਤਾਂ ਮਿੱਟੀ ਪੱਟ ਕੇ, ਫਿਰ 3 ਫੁੱਟ ਮਿੱਟੀ ਪੱਟ ਕੇ ਤੇ ਫਿਰ ਆਪਾਂ ਇਹਨੂੰ ਥੱਲੇ ਜੈਕ ਲਾਉਂਦੇ ਆ ਇਹਦੇ ਚ, ਦੀਵਾਰਾਂ ਦੇ ਥੱਲੇ।
ਉੱਧਰੋਂ ਦਿਖਾ। ਅੱਛਾ। ਤੇ ਜਿਹੜੀਆਂ ਥੱਲੇ ਨੀਆਂ ਭਰਦੇ ਪਏ ਜੇ, ਇਹਦੇ ਉੱਤੇ ਤੁਸੀਂ ਆਹ ਲਾਤੇ, ਚੈਨਲ ਲਾਤੇ?
ਹਾਂਜੀ, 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 ਹਾਂਜੀ।
ਚੈਨਲ ਦੇ ਉੱਤੇ ਰਿੜ੍ਹਦੀ ਜਾਂਦੀ?
ਹਾਂਜੀ, ਚੈਨਲ ਤੇ ਰੁੜ੍ਹਦੀ ਜਾਂਦੀ ਆ ਇਹ।
ਕਿੰਨੇ ਬੰਦੇ ਕਿੰਨੇ ਲੱਗੇ?
ਬੰਦੇ ਇੱਥੇ ਲੱਗੇ ਆ ਜੀ ਸਾਡੇ, ਮੇਰੇ 10 ਬੰਦੇ ਚੱਲਦੇ ਆ।
ਅੱਛਾ।
ਹਾਂਜੀ।
ਤੇ ਜਦੋਂ ਇਹਨੂੰ ਤੁਸੀਂ ਜੈਕ ਨੂੰ ਘੁਮਾਉਣੇ ਹੋ, ਅੱਗੇ ਤੋਰਦੇ ਹੋ, ਉਦੋਂ ਕੀ ਤੁਹਾਡਾ ਕੋਈ ਕੋਡ ਆ?
ਹਾਂਜੀ।
ਕੀ ਬੋਲਦੇ ਹੋ ਸਾਰੇ ਵੀ?
ਸਾਡੇ ਨੰਬਰ ਬੋਲਦੇ ਆ ਜੀ, ਸਾਡੇ ਕੋਡ ਵਰਡ ਹੀ ਇੱਕ ਨੰਬਰ ਲਿਖਿਆ ਵਾ ਵੀ 1 ਤੋਂ 2, 3, 4, 5, 6, 30 ਤੋਂ ਫਿਰ ਵਾਪਸ ਆ ਜਾਂਦੇ ਇੱਕ ਤੇ।
ਅੱਛਾ।
ਹਾਂਜੀ। ਉਹ ਇੰਚੀ ਟੇਪ ਆਪਣੇ ਲੱਗੇ ਵਾ ਦੋਨੇ ਪਾਸੇ ਵੀ ਕਈ ਪਾਸਾ ਕਈ ਵਾਰੀ ਘੱਟ ਵੱਧ ਨਾ ਤੁਰੇ ਕੋਈ, ਵੀ ਕੁਝ ਪ੍ਰੋਪਰ ਜਾਵੇ।
ਬਿਲਕੁਲ। ਅੱਛਾ, ਤੁਸੀਂ ਸੂਤ ਵੀ ਨਹੀਂ ਗਾ ਅੱਗੇ ਪਿੱਛੇ?
ਨਹੀਂ, ਨਹੀਂ, ਨਹੀਂ ਜੀ, ਸੂਤ ਵੀ ਫਿਰ ਤਾਂ ਜੇ ਆਊਟ ਹੋ ਗਈ ਨਾ, ਉਹਦਾ ਫਿਰ ਤਾਂ ਮੰਨ ਲਓ ਲਾਈਨ ਤੋਂ ਲਹਿ ਗਈ ਇਹ।
ਜੈਕ ਜਿਹੜੇ ਆ, ਉਹ ਚਾਰ ਚੁਫੇਰੇ ਲੱਗੇ ਕਿ ਸੈਂਟਰ 'ਚ ਥੱਲੇ ਵੀ ਲੱਗੇ?
ਨਾ, ਨਾ, ਚਾਰ ਚੁਫੇਰੇ ਹੀ ਲੱਗਿਆ ਜੀ ਇਹਦਾ ਵੈਸੇ ਤਾਂ।
ਹਾਂ।
ਤੇ ਸੈਂਟਰ 'ਚ ਵੀ ਲੱਗੇ ਹੋਏ ਆ ਕੁਛ। ਹਾਂ, ਥੱਲੇ ਦਿਖਾ ਦਿਓ, ਮੰਨ ਲਓ, ਦੇਖ ਲਓ।
ਬਿਲਕੁਲ, ਆਹ ਆਪਾਂ ਇਹਦੇ ਥੱਲੇ ਵੀ ਦਿਖਾਉਣੇ ਆ।
ਮੂਹਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ।
ਹਾਂ, ਆਹ ਤੁਸੀਂ ਦੇਖੋ ਵੀ ਇਹ ਜਿਹੜੇ ਜੈਕ ਆ, ਆਹ ਥੱਲੇ ਦੇਖੋ ਕਿਸ ਤਰੀਕੇ ਨਾਲ ਜੈਕ ਲੱਗੇ ਹੋਏ ਆ। ਤੇ ਇਹ ਜੈਕਾਂ ਨੂੰ ਜਿਹੜਾ ਉਹ ਇੱਕੋ ਵਾਰ ਸਾਰਿਆਂ ਨੂੰ ਕੱਸਦੇ ਆ ਚੂੜੀ ਉਹਦੀ, ਕਿਤੇ ਇਹ ਤਾਂਹ ਤਾਂਹ ਜਿਹੜੀ ਤੁਰੀ ਜਾਂਦੀ ਹੈ। ਇਹ ਕਿੰਨੇ ਚਿਰ ਚ
ਹੁਣ ਚੱਲਣਗੇ ਬੰਦੇ ਸਾਰੇ ਹੁਣ ਇਸ ਟਾਈਮ।
ਅੱਛਾ।
ਤਿਆਰੀ ਤੇ ਆ ਤੋਰਨ ਤੇ।
ਅੱਛਾ, ਤੋਰਨ ਲੱਗੇ ਆ?
ਹਾਂਜੀ।
ਚਲੋ ਅਸੀਂ ਵੀ ਦੇਖਦੇ ਹਾਂ ਵੀ ਕਿਵੇਂ ਤੁਸੀਂ ਇਹ ਕੰਮ ਕਰਦੇ ਹੋ, ਹਨਾ?
ਚਲੋ ਬਈ, ਤੋਰੋ, ਬੋਲੋ ਜੈਕਾਰਾ। ਬੋਲੋ ਜੈਕਾਰਾ ਬੋਲੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਨੰਬਰ 1,
ਨੰਬਰ 2, ਨੰਬਰ 2, ਨੰਬਰ 3।
ਇਹ ਜਿਹੜਾ ਨੰਬਰ 3 ਕਹਿ ਰਿਹਾ, ਕੀ ਚੀਜ਼ ਹੈ?
ਇਹ ਆ ਜੀ, ਆ ਲੱਗਿਆ ਵਾ ਦੇਖੋ, ਇਹ ਆ ਤੀਰ ਆ ਗਿਆ ਨਾ, ਆਹ 6 ਤੇ ਆ ਜਾਣਾ ਇਹ, 6 ਤੇ ਇੱਥੇ ਸਾਡਾ ਕੋਡ ਵਰਡ ਆ, ਇਹਦੇ ਉੱਪਰ ਨੰਬਰ ਕੋਈ ਨਾ, ਮੋਰੀ ਆ ਸਾਡੀ ਜਿਹੜੀ। ਆਹ ਮੋਰੀ ਵੀ ਸਾਡੀ ਟਾਰਗੇਟ ਆ।
ਨੰਬਰ 7।
ਹਾਂਜੀ, ਆਹ ਮੋਰੀ ਤੇ ਹੀ ਆਪਣਾ ਕੰਮ ਚੱਲਦਾ ਇਹ।
ਅੱਛਾ।
ਹਾਂਜੀ, ਹਾਂਜੀ। ਆ ਦੇਖੋ, ਮੋੜ ਕੇ ਆ ਜਾਊਗਾ ਉੱਥੇ 12, ਉੱਥੇ 12 ਲੱਗ ਜਾਣਗੇ ਤੀਰ।
ਨੰਬਰ 10।
ਇਹਨਾਂ ਨਾਲ ਬੋਲਣਾ ਵੀ ਤੀਰ ਨਾਲ ਤੀਰ ਮਿਲਾ ਦਿਓ। ਇਹ ਆ ਜੀ, ਆ ਦੇਖੋ, 11 ਲੱਗ ਗਿਆ, ਹੁਣ ਨੰਬਰ 12 ਤੇ ਆ।
ਨੰਬਰ 12।
ਹਾਂਜੀ।
ਤੀਰ ਨਾਲ ਤੀਰ।
13।
ਤੁਸੀਂ ਦੇਖੋ ਕਿੰਨੀ ਵੱਡੀ ਟੈਕਨੀਕ ਆ ਕਿ ਇਹ ਸਾਰੇ ਜਿਹੜੇ ਲੱਗੇ ਹੋਏ ਨੇ ਇਹਨਾਂ ਦੇ ਕਰਮਚਾਰੀ, ਉਹ ਆਪਸ ਦੇ ਵਿੱਚ ਪੂਰੀ ਤਾਲ ਮਿਲਾ ਕੇ ਰੱਖਦੇ ਆ, ਯਾਨੀ ਕਿ ਹਰ ਬੰਦਾ ਜਿਹੜਾ ਉਹ ਦੂਜੇ ਦੀ ਆਵਾਜ਼ ਨੂੰ ਸੁਣ ਕੇ ਰੱਖਦਾ। ਤੇ ਜਿਵੇਂ ਇਹ 30 ਨੰਬਰ ਤੱਕ ਬੋਲਦੇ ਆ। ਅੱਛਾ, ਇਹਦੇ 'ਚ ਕਿੰਨੇ ਕਮਰੇ ਆ, ਰਸੋਈ ਆ, ਹੋਰ ਕੀ ਕੀ ਆ?
ਇਹ 'ਚ ਜੀ ਇੱਕ ਰਸੋਈ ਆ, ਮੰਨ ਕੇ ਚਲੋ ਤਿੰਨ ਬੈੱਡਰੂਮ ਆ ਜੀ।
ਅੱਛਾ।
ਤੇ ਦੋ ਆਪਣੇ ਜਿਹੜੇ ਪੇਟੀਆਂ ਵਾਲੇ ਹੁੰਦੇ ਆ, ਬਹੁਤ ਕਮਰੇ ਵੱਡੇ ਆ ਜੀ ਉਹ।
ਅੱਛਾ, ਉੱਪਰ ਵੀ ਹੈਗੇ ਪੋਰਸ਼ਨ?
ਹਾਂ, ਉੱਪਰ ਆ ਜੀ। 2580 ਸਕੁਅਰ ਫੁੱਟ ਆ ਜੀ ਇਹ ਸਾਰੀ।
ਅੱਛਾ ਜੀ। ਤੇ ਸਮੇਤ ਪੌੜੀਆਂ ਸਾਰਾ ਕੁਝ ਅੰਦਰ ਤੁਰਿਆ ਜਾਂਦਾ?
ਹਾਂ, ਹਾਂਜੀ, ਹਾਂਜੀ।
ਹੁਣ ਯਾਨੀ ਇਹਨਾਂ ਦੀ ਥੱਲਿਓਂ ਧਰਤੀ ਖਾਲੀ ਹੈ ਸਾਰਿਆਂ ਦੀ?
ਹਾਂਜੀ, ਹਾਂਜੀ, ਹਾਂਜੀ।
ਕਮਰਿਆਂ ਦੀ।
ਤੁਹਾਨੂੰ ਦਿਖਾ ਦਿੰਦੇ ਹਾਂ।
ਹਵਾ 'ਚ ਆਏ ਕੋਠੀ ਆਪਣੀ, ਹਵਾ ਦੇ ਵਿੱਚ ਚੱਲਦੀ ਆ।
ਆਪਾਂ ਕੋਸ਼ਿਸ਼ ਕਰਦੇ ਹਾਂ ਅੱਗੇ ਜਾਣ ਦੀ ਵੀ। ਡਰਾਇੰਗ ਰੂਮ ਬਣਿਆ, ਆਹ ਬਾਥਰੂਮ ਆ, ਨਾਲ ਬਾਥਰੂਮ ਦੇ ਜਿਹੜਾ ਲੱਕੜ ਦਾ ਬਣਿਆ ਉਹ ਵੀ ਨਾਲ ਦੀ ਨਾਲ ਦੇਖੋ, ਪਰਦੇ ਲੱਗੇ ਉਹ ਵੀ ਨਾਲ ਤੁਰੇ ਜਾਂਦੇ ਆ, ਪੌੜੀ ਲੱਗੀ ਉਹ ਵੀ ਨਾਲ ਨਾਲ ਤੁਰੀ ਜਾ ਰਹੀ ਹੈ, ਪੱਖੇ ਲੱਗੇ, ਲਾਈਟਾਂ ਚੱਲਦੀਆਂ, ਤੁਸੀਂ ਦੇਖੋ।
ਲਾਈਟ ਵੀ ਚੱਲਦੀ।
ਲਓ ਜੀ, ਲਾਈਟਾਂ ਵੀ ਜਗਦੀਆਂ, ਪੱਖੇ ਵੀ ਚੱਲਦੇ, ਨਾਲ ਨਾਲ ਤੁਰੀ ਜਾਂਦੇ ਆ। ਸੋ ਸਾਰੀ ਜਿਹੜੀ ਕੋਠੀ ਆ ਬਣੀ ਬੱਤਰੀ, ਉਹ ਅੱਗੇ ਤੁਰਦੀ ਤੁਰਦੀ ਤੁਰੀ ਜਾ ਰਹੀ ਹੈ। ਤਾਂ ਦੂਜੇ ਪਾਸੇ ਮੈਂ ਜੇ ਦਿਖਾਵਾਂ, ਲਓ ਜੀ, ਇਹ ਕਿਚਨ ਹੈ। ਕਿਚਨ ਜਿਵੇਂ ਬਣੀ ਆ, ਅੰਦਰ ਜਿਵੇਂ ਸਮਾਨ ਲੱਗਾ ਉਵੇਂ ਦੀ ਉਵੇਂ ਬਣੀ ਜਿਹੜੀ ਆ ਉਹ ਅੱਗੇ ਦੀ ਅੱਗੇ ਤੁਰੀ ਜਾ ਰਹੀ ਹੈ। ਸੋ ਜਿਸ ਤਰੀਕੇ ਨਾਲ ਮੈਂ ਦੱਸਿਆ ਹੈ ਕਿ ਕੋਠੀ ਜਿਹੜੀ ਆ ਬਣੀ ਬੱਤਰੀ, ਤੁਸੀਂ ਦੇਖੋ ਇਹ ਪੱਖੇ ਲਾਈਟਾਂ ਲੱਗੀਆਂ ਸਾਰਾ ਕੁਝ।
ਹਾਂਜੀ, ਹਾਂਜੀ।
ਤੇ ਆਹ ਦੇਖੋ ਤੁਸੀਂ, ਇੱਧਰ ਡਰਾਇੰਗ ਰੂਮ ਬਣਿਆ, ਇੱਧਰ ਮੇਰੇ ਸਾਹਮਣੇ ਬਾਥਰੂਮ ਬਣਿਆ, ਤਾਂ ਇੱਧਰ ਰਸੋਈ ਬਣੀ ਹੈ, ਰਸੋਈ ਵੀ ਸਾਰੀ ਉਵੇਂ ਦੀ ਉਵੇਂ ਸਾਰੀ ਨਾਲ ਤੁਰੀ ਜਾ ਰਹੀ ਹੈ, ਪੌੜੀਆਂ ਜਿਹੜੀਆਂ ਉਹ ਵੀ ਨਾਲ ਦੀ ਨਾਲ ਤੁਰੀਆਂ ਜਾ ਰਹੀਆਂ। ਡਾਕਟਰ ਸਾਹਿਬ, ਕਿਵੇਂ ਲੱਗਾ?
ਬਹੁਤ ਵਧੀਆ ਲੱਗਦਾ ਜੀ।
ਹੈਰਾਨਗੀ ਨਹੀਂ ਹੈ?
ਹਾਂ, ਹੈਰਾਨਗੀ ਤਾਂ ਹੈਗੀ ਆ
ਵੀ ਬਣਿਆ ਬੱਤਰਿਆ ਘਰ ਜਿਹੜਾ ਉਹ ਅੱਗੇ ਦੀ ਅੱਗੇ ਤੁਰਿਆ ਜਾ ਰਿਹਾ।
ਹਾਂ, ਅੱਗੇ ਦੀ ਅੱਗੇ ਜਾ ਰਿਹਾ।
ਤੇ ਥੱਲੇ ਜੈਕ ਲੱਗੇ ਆ ਤੇ ਉਹ ਦੇਖੋ ਜਿਵੇਂ ਰੇਲ ਗੱਡੀ ਦਾ ਹੁੰਦਾ, ਰੇਲਿੰਗ ਜੀ ਉਵੇਂ ਬਣਾਈ ਹੈ।
ਹਾਂਜੀ, ਹਾਂਜੀ। ਬਾਕੀ ਆਏਂ ਆ, ਜੇ ਮੰਨ ਲਓ ਇਹਨੂੰ ਢਾਹ ਕੇ ਪਾਉਂਦੇ, ਘੱਟੋ ਘੱਟ 1.5-2 ਸਾਲਾਂ ਤੇ ਕੰਮ ਜਾਂਦਾ।
ਹਾਂ।
ਹੁਣ ਵੱਧ ਤੋਂ ਵੱਧ 1.5 ਮਹੀਨਾ ਲੱਗੂ, ਵੱਧ ਤੋਂ ਵੱਧ ਦੋ ਲੱਗ ਜਾਣਗੇ, ਇਕੱਲੀ ਫਰਸ਼ ਲਾਉਣੀ ਆ। ਜਦੋਂ ਉੱਥੇ ਜਾ ਕੇ ਰੱਖਤੀ, ਇਕੱਲੀ ਫਰਸ਼ ਲਾ ਕੇ ਕੋਠੀ ਤਿਆਰ ਆ।
ਤੇ ਕੋਠੀ ਤਿਆਰ।
ਹਾਂ, ਕੋਠੀ ਤਿਆਰ ਆ।
ਮਿਸਤਰੀ
ਤੇ ਜੇ ਮੰਨ ਲਓ ਇਹਨੂੰ ਢਾਉਂਦੇ ਤੇ ਜਿੰਨੀਆਂ ਜੋੜੀਆਂ, ਕੱਪਾਂ, ਚੁਗਾਠਾਂ ਵਗੈਰਾ ਸਭ ਖਤਮ ਸੀ। ਤੇ ਹੁਣ ਇਹ ਸਾਰਾ ਕੁਝ ਉਹੀ ਆ ਤੇ ਬਸ ਜਦੋਂ ਉੱਥੇ ਲਿਜਾ ਕੇ ਰੱਖਤੀ, ਨਾਲ ਦੀ ਨਾਲ ਫਰਸ਼ ਲਾਤੀ ਤੇ
ਨਾਲ ਦੀ ਨਾਲ ਫਰਸ਼। ਫਿਰ ਤੁਹਾਨੂੰ ਉੱਥੇ ਜਾ ਕੇ ਵੀ ਜਿਵੇਂ ਪਹਿਲਾਂ ਸੌਂਦੇ ਸੀ ਉਵੇਂ ਹੀ ਸੌਂ ਜਾਣਾ ਤੁਸੀਂ।
ਹਾਂਜੀ, ਹਾਂਜੀ, ਉਵੇਂ ਹੀ ਸੌਂ ਜਾਣਾ।
ਜਦੋਂ ਇਹਨੂੰ ਉੱਥੇ ਜਾ ਕੇ ਕੋਠੀ ਨੂੰ ਰੱਖੋਗੇ, ਜਦੋਂ ਇਹਨੂੰ ਟਿਕਾਵਾਂਗੇ, ਉਦੋਂ ਥੱਲੇ ਬੇਸ ਕੀ ਹੋਊਗਾ ਇਹਦਾ?
ਆਪਾਂ ਇਹਦੀ ਫੇਰ ਆਪਾਂ ਨਿਉਂ ਦੁਬਾਰਾ ਤਿਆਰ ਕਰਾਂਗੇ ਇਹਦੀ।
ਅੱਛਾ।
ਹਾਂਜੀ, ਦੁਬਾਰਾ ਤਿਆਰ ਕਰਕੇ ਨਿਉਂ ਉਹਦੇ ਉੱਪਰ ਆਪਾਂ ਇਹਨੂੰ ਟਿਕਾ ਦੇਣਾ।
ਅੱਛਾ, ਉਹਦੇ ਉੱਤੇ ਫਿਰ ਕੋਈ ਡਰ ਤਾਂ ਨਹੀਂ ਹੋਊ ਕਦੀ?
ਹਾਂਜੀ, ਨਹੀਂ, ਨਹੀਂ ਜੀ, ਕੋਈ ਡਰ ਨਹੀਂ, ਅਸੀਂ ਲਿਖ ਕੇ ਦੇ ਦਾਂਗੇ ਜੀ।
ਇਹਨੂੰ ਹੋਰ ਉੱਚੀ ਵੀ ਕਰਨਾ ਹੈ?
ਹਾਂਜੀ, ਉੱਚੀ ਵੀ ਕਰਨਾ 2 ਫੁੱਟ।
2 ਫੁੱਟ ਉੱਚੀ ਵੀ ਕਰਨਾ?
ਹਾਂਜੀ, 2 ਫੁੱਟ ਉੱਚੀ ਕਰਨਾ।
ਇਹ ਤੁਸੀਂ ਆਪ ਕਿਹਾ ਸੀ ਵੀ 2 ਫੁੱਟ ਉੱਚੀ ਕਰਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਆ ਉਹਦੇ ਨਾਲ ਥੋੜਾ ਹੋਰ ਧਰਤੀ ਨਾਲੋਂ ਤਾਂ ਉੱਚੀ ਹੋ ਜਾਏਗੀ।
ਹਾਂਜੀ ਹਾਂਜੀ, ਇਹ ਉੱਚੀ ਕਰਾਉਣੀ ਸੀ, ਇਹਨਾਂ ਨਾਲ ਕਰ ਲਈ ਸੀ ਗੱਲ ਆਪਾਂ।
ਹਾਂ, ਚਲੋ ਅੱਗੇ ਤੁਹਾਨੂੰ ਬਾਹਰੋਂ ਵੀ ਦਿਖਾਉਣੇ ਆਪਾਂ। ਇਹ 300 ਫੁੱਟ ਲੈ ਕੇ ਜਾਣੀ ਹੈ?
ਹਾਂਜੀ, 300 ਫੁੱਟ ਜਾਣੀ ਹੈ ਜੀ।
ਤੇ ਕਿੰਨਾ ਟਾਈਮ ਲੱਗਣਾ?
ਇਹਨੂੰ ਲੱਗ ਜਾਊਗਾ ਵੀ 2 ਮਹੀਨੇ ਹੋਰ ਲੱਗ ਜਾਣੇ ਆ।
2 ਮਹੀਨੇ ਹੋਰ ਲੱਗ?
ਹਾਂਜੀ ਹਾਂਜੀ।
ਤੇ ਕੀ ਤੁਸੀਂ ਕਿੱਥੋਂ, ਪੰਜਾਬ ਤੋਂ ਕਿ ਬਾਹਰੋਂ ਕਿੱਥੋਂ?
ਅਸੀਂ ਪੰਜਾਬ ਚੋਂ ਹੀ ਹਾਂ ਜੀ।
ਅੱਛਾ, ਕੀ ਨੰਬਰ ਤੁਹਾਡਾ ਦੱਸ ਦਿਓ ਜੇ ਕਿਸੇ ਨੇ ਕਰਾਉਣੀ ਹੋਵੇ।
ਮੇਰਾ ਪਿੰਡ ਚੱਕਰ ਆ।
ਅੱਛਾ ਜੀ।
ਜ਼ਿਲ੍ਹਾ ਆਪਣੇ ਲੁਧਿਆਣਾ ਪੈਂਦਾ।
ਹਾਂ।
ਤਹਿਸੀਲ ਪੈਂਦੀ ਜਗਰਾਉਂ।
ਅੱਛਾ, ਨੰਬਰ ਦੱਸ ਦਿਓ ਆਪਦਾ।
ਤੇ ਨੰਬਰ ਮੇਰਾ ਹੈਗਾ 8560 07992, 8560 07992।
ਹਾਂਜੀ ਹਾਂਜੀ।
ਉੱਪਰ ਹੀ ਸੌਂਦੇ ਅੰਦਰ।
ਹਾਂ।
ਉੱਪਰ ਹੀ ਪੈਂਦੇ, ਰੋਟੀ ਪਾਣੀ ਅਸੀਂ ਉੱਪਰ ਹੀ ਬਣਾਉਂਦੇ ਆ।
ਅੱਛਾ।
ਜਿਹੜੀ ਮੇਰੀ ਲੇਬਰ ਆ, 10 ਬੰਦੇ ਅਸੀਂ ਉੱਪਰ ਹੁੰਨੇ ਆ।
ਅੱਛਾ।
ਅਸੀਂ ਉੱਪਰ ਹੀ ਪੈਣਾ, ਵਿੱਚ ਹੀ ਰਹਿਣਾ।
ਇੱਥੇ ਹੀ ਰਹਿੰਦੇ ਜੀ।
ਬਸ ਭਰੋਸਾ ਸਾਡਾ ਉੱਤੇ ਆ।
ਅੱਛਾ, ਤੇ ਪਾਣੀ ਪੂਣੀ ਵਿੱਚ ਟੈਂਕੀ ਵੀ ਚੱਲਦੀ ਹੈ?
ਹਾਂਜੀ, ਟੈਂਕੀ ਪਾਣੀ ਚੱਲਦਾ ਜੀ, ਨਹਾਉਂਦੇ ਅਸੀਂ ਉੱਪਰ ਬਾਥਰੂਮ 'ਚ। ਹਾਂਜੀ, ਲੈ।
ਕੋਠੀ ਹਵਾ 'ਚ ਕਰਕੇ ਤਾਂ ਉਹਦੇ ਹੀ ਨਹਾਉਂਦੇ ਵੀ ਜੇ।
ਬਸ, ਹੋਰ ਕੀ ਹੈ ਜੀ।
ਤੇ ਇਹਦਾ ਵਜ਼ਨ ਕਿੰਨਾ ਹੋਊਗਾ? ਤੁਸੀਂ ਕੋਈ ਅੰਦਾਜ਼ਾ ਲਾ ਸਕਦੇ ਹੋ?
ਅਸੀਂ ਅੰਦਾਜ਼ਾ ਤਾਂ ਇੰਨਾ ਕੁ ਲਾਇਆ ਵੀ ਕੋਈ ਘੱਟੋ ਘੱਟ 500 ਟਨ ਤੋਂ ਉੱਪਰ ਉੱਪਰ ਹੋ ਸਕਦੀ ਹੈ, ਥੱਲੇ ਨਹੀਂ ਹੋ ਸਕਦੀ।
ਬਿਲਕੁਲ, ਇੱਟਾਂ, ਸਰੀਆ, ਸੀਮੈਂਟ, ਬਜਰੀ, ਕਈ ਕੁਛ ਹੈ।
ਹਾਂਜੀ, ਇੰਨਾ ਕੁ ਤਾਂ ਹੋ ਸਕਦਾ ਅੰਦਾਜ਼ਾ ਮੇਰਾ ਤਾਂ।
ਸਮਾਨ ਵੀ ਪਿਆ ਜੀ ਆਪਣਾ।
ਵਿੱਚ ਫਿਰ।
ਹਾਂਜੀ।
ਸਮਾਨ ਵੀ ਪਿਆ ਜੀ ਆਪਣਾ ਸਾਰਾ ਕੋਠੀ ਦਾ।
ਅੱਛਾ, ਜਿਹੜਾ ਘਰ ਦਾ ਸਮਾਨ ਸੀ ਉੱਪਰ ਹੀ ਹੈ?
ਸਾਰਾ ਸਾਰਾ ਉੱਤੇ ਹੀ ਹੈ ਜੀ ਆਪਣਾ।
ਸੋ ਇਹ ਜਿਹੜੀ ਕੋਠੀ ਆ, ਇਹ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਆ ਜਾਂਦੀ ਆ। ਇਹਦਾ ਕਾਫੀ ਰੌਲਾ ਪੈਂਦਾ, ਤਾਂ ਜਿਹੜੇ ਘਰ ਦੇ ਮੈਂਬਰ ਆ, ਉਹ ਨਾਲ ਬਿਜਲੀ ਦਾ ਜਿਹੜਾ ਉਹ ਖੰਭਾ ਹੈ, ਉਹਦੇ ਤੇ ਵੀ ਕਈ ਵਾਰ ਉਹਨਾਂ ਚੜ੍ਹਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਜਿਹੜਾ ਘਰ ਉਹਨਾਂ ਦਾ ਸੀ, ਉਹਨਾਂ ਦਾ ਮਕਸਦ ਇਹ ਸੀਗਾ ਕਿ ਸਾਨੂੰ ਸਾਡਾ ਬਣਦਾ ਮੁਆਵਜ਼ਾ ਮਿਲੇ। ਅਸੀਂ ਅਚਾਨਕ ਇਸ ਇਲਾਕੇ ਦੇ ਵਿੱਚ ਆਏ ਸੀ ਤਾਂ ਅਸੀਂ ਸੋਚਿਆ ਕਿ ਤੁਹਾਨੂੰ ਵੀ ਜ਼ਰੂਰ ਦਿਖਾਈਏ ਕਿ ਇਹ ਕੋਠੀ 300 ਫੁੱਟ ਰੇੜ ਕੇ ਹੁਣ ਉਹਨਾਂ ਦੀ ਜ਼ਮੀਨ ਦੇ ਵਿੱਚ ਅੱਗੇ ਚਲੀ ਜਾਊਗੀ, ਕੋਠੀ ਵੀ ਉਹਨਾਂ ਦੀ ਬਚ ਜਾਊਗੀ, ਤਾਂ ਉਹਨਾਂ ਨੂੰ ਬਣਦਾ ਮੁਆਵਜ਼ਾ ਵੀ ਮਿਲ ਜਾਊਗਾ ਤੇ ਸੜਕ ਦਾ ਪ੍ਰੋਜੈਕਟ ਵੀ ਜਿਹੜਾ ਕੰਪਲੀਟ ਹੋ ਜਾਊਗਾ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ ਜ਼ਰੂਰ।